ਲਓ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? YouTube, Facebook ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਧੰਨਵਾਦ ਜੀ। ਤੇ ਅੱਜ ਨਟ ਨਿਕਲ ਕਰਾਉਣ ਚੱਲੇ ਆ। ਇਹਦੇ ਫਿਰ ਦੋ ਨਟ ਛੱਡ ਦਾਂਗੇ, ਆਹ ਚਾਰ ਹੀ ਖੋਲ ਲਾਂਗੇ, ਚਾਰ ਉਧਰਲੇ ਖੋਲ ਲਾਂਗੇ, ਚਾਰ ਚਾਰ ਖੋਲ ਕੇ ਤੇ ਦੋ ਦੋ ਨਵੇਂ ਲਿਆਵਾਂਗੇ। ਅੱਜ ਬਠਿੰਡੇ ਚੱਲੇ ਆਂ ਨਿਕਲ ਕਰਨ ਤੇ ਬਲੌਗ ਦੇ ਨਾਲ ਬਣੇ ਰਹੋ ਮੇਰੇ ਵੀਰ, ਹਨਾ। ਤੇ ਤੁਹਾਨੂੰ ਦਿਖਾਵਾਂ ਕਿੱਥੇ ਦੁਕਾਨ ਆ। ਬਾਈ ਜੀ ਕਹਿੰਦੇ ਪਹੁੰਚ ਗਏ, ਕਿੱਥੇ ਨਿਕਲ ਕਰਾਉਣ ਪਹੁੰਚ ਗਏ ਨਟਾਂ ਨੂੰ, ਹਨਾ। ਇਹ ਬਠਿੰਡੇ ਆ, ਤੁਹਾਨੂੰ ਇਹਦਾ ਪੱਕੀ ਲੋਕੇਸ਼ਨ ਦੇਵਾਂਗੇ। ਜਿਹੜੇ ਵੀ ਮੇਰੇ ਭਰਾ ਨੇ ਟਰੈਕਟਰ ਦੇ ਯਾਰ ਪੈਂਦੇ ਨਟਾਂ ਨੂੰ ਨਿਕਲ ਕਰਾਉਣਾ ਹੋਵੇ, ਬਾਈ ਦਾ ਕਹਿਣਾਗਾ। ਬਾਈ, ਕਿੰਨੇ ਰੁਪਏ? ਜੇ ਆਪਾਂ ਕਹਿਣਾ ਹੋਵੇ ਕਿੰਨੇ ਰੁਪਏ ਲੈਣੇ ਨਿਕਲ ਕਰਾਈ ਦੇ?
ਤੇ 5 ਕਿਲੋ ਤੇ 300 ਰੁਪਏ।
5 ਕਿਲੋ ਤੋਂ ਥੱਲੇ ਥੱਲੇ 300 ਰੁਪਈਆ, ਭਾਵੇਂ ਕਿਲੋ ਲਿਓ, ਭਾਵੇਂ 2 ਕਿਲੋ ਲਿਓ, ਭਾਵੇਂ 5 ਕਿਲੋ ਲਿਓ। ਕਹਿੰਦਾ 300 ਰੁਪਈਆ ਬਾਈ ਲੈਵਾਂਗੇ ਹੀ ਲੈਵਾਂਗੇ। ਜੇ ਉਦੋਂ ਵੱਧ ਨੇ ਫੇਰ ਕਿੰਨਾ ਹੋ ਜਾਂਦਾ?
50 ਰੁਪਏ ਕਿਲੋ।
ਫੇਰ 50 ਰੁਪਏ ਕਿਲੋ ਆ। ਜੇ 2 ਕਿਲੋ ਆ, ਥੋੜਾ 5-7 ਕਿਲੋ, ਫਿਰ 350। ਆਹ ਦੇਖੋ ਬਾਈਆਂ ਦੀਆਂ ਫੈਕਟਰੀਆਂ ਲੱਗੀਆਂ ਹੋਈਆਂ, ਆਹ ਫੈਕਟਰੀ ਦੇ ਵਿੱਚ ਮਸ਼ੀਨਾਂ ਲੱਗੀਆਂ ਹੋਈਆਂ ਹੈਗੀਆਂ ਤੇ ਐਂ ਬਣਾ ਦੇਣਗੇ ਕੋਕਾ ਜਮਾ। ਆਹ ਤੇਜ਼ਾਬ ਆ, ਕਹਿੰਦਾ ਤੇਜ਼ਾਬ ਦੇ ਵਿੱਚ ਸਿੱਟਾਂਗੇ ਨਟ, ਆਹ ਪਿਆ ਤੇਜ਼ਾਬ। ਲੈ ਭਾਈ, ਆਹ ਨਟ ਲਿਆਂਦੇ ਆਪਾਂ ਸਾਰੇ ਹੌਲੈਂਡ ਦੇ, ਹਨਾ। ਇਹ ਹੁਣ ਵਿੱਚ ਤਾਂ ਚਿੱਟੇ ਸੀਗੇ, ਵਿੱਚ ਗੋਲਡਨ ਸੀਗੇ। ਹੁਣ ਮੈਂ ਕਹਿੰਦਾ ਵੀ ਸਾਰੇ ਹੀ ਚਿੱਟੇ ਕਰਾ ਲੈਣੇ ਜਾਂ ਸਾਰੇ ਗੋਲਡਨ ਕਰਾ ਲੈਣੇ, ਹਨਾ। ਵੀ ਬਾਈ ਕਹਿੰਦਾ ਅੱਡੋ ਅੱਡ ਨਹੀਂ ਹੋਣੇ ਨਟ, ਥੋੜੇ ਜ਼ਿਆਦੇ ਹੁੰਦੇ ਫੇਰ ਹੋ ਜਾਂਦੇ, ਹਨਾ, ਫੇਰ ਜ਼ਿਆਦੇ ਹੋ ਜਾਂਦੇ ਆ। ਆਹ ਬਾਈਆਂ ਨੇ 10 ਨੰਬਰ ਦੇ ਨਟ ਬਣਾਏ ਇੱਥੇ। ਇਹ ਨਟ ਨਿਕਲ ਕਰੇ ਸਾਰੇ?
ਨਹੀਂ, ਕਰਨੇ ਆ।
ਇਹ ਕਰਨੇ। ਇਹ ਕਿਹੜਾ ਰੰਗ ਕਰੂੰ, ਚਿੱਟਾ?
ਗੋਲਡ।
ਗੋਲਡ, ਗੋਲਡ ਰੰਗ ਕਰਨਾ। ਤੇ ਕੱਢੀ ਨਟ ਬਾਹਰ, ਹੱਥ ਚੱਕੀ। ਸਾਰੇ ਨਿਕਲ ਹੋਣਗੇ ਇੱਥੋਂ, ਚਿੱਟੇ ਚਿੱਟੇ ਹੋ ਜਾਣਗੇ ਨਾ। ਤੇ ਬਾਈ ਕਹਿੰਦਾ ਤੁਹਾਨੂੰ ਦੇਵਾਂ ਇੱਕ ਤਕਰੀਬਨ ਇਹ ਘੱਟੋ ਘੱਟ 3 ਵਜੇ। ਹੁਣ ਵਿੱਚ ਤਾਂ ਇਹਦੇ ਗੋਲਡਨ ਸੀਗਾ, ਵਿੱਚ ਨੂੰ ਸਿਲਵਰ ਸੀਗਾ। ਵੀ ਹੁਣ ਐ ਵੀ ਸਾਰੀ ਸਿਲਵਰ ਕਰਾ ਦਿੰਨੇ ਆ, ਹਨਾ। ਕਿੰਨਾ ਟਾਈਮ ਤੱਕ ਪਾਲਿਸ਼ ਰਹਿ ਜਾਂਦੀ ਹੈ ਇਹ?
ਇਹ ਬਾਬੂ ਨੂੰ ਪਤਾ ਹੈ।
ਬਾਬੂ ਨੂੰ ਪਤਾ। ਤੇ ਹੁਣ ਇਹਦੇ ਵਿੱਚ ਪਾਉਂਦੇ ਆ, ਦੇਖ, ਇਹ ਚੱਕ ਖੋਲ ਕੇ ਸਿੱਟਤਾ। ਸਾਰੀ ਜਰ ਜੁਰ ਪੱਟੀ ਜਾਊ ਇਹਨਾਂ ਦੇ ਵਿੱਚੋਂ, ਇਹ ਤੋਂ ਲੈ ਕੇ ਜ਼ੈਡ ਤੱਕ। ਤੇਜ਼ਾਬ ਦੇ ਵਿੱਚ ਸਿੱਟਣਗੇ ਆਈਂ ਡੱਬੇ ਦੇ ਵਿੱਚ। ਜਰ ਦੇ ਕਿੰਨੀ ਪਈ ਪਈ ਇਹ, ਲੈ ਜੂ ਸਾਰੀ?
ਸਾਰੀ ਲੈ ਜੂ।
ਐ ਨਿਕਲਣੇ ਚੂੜੀਆਂ ਨਵੀਆਂ ਨਵੀਆਂ। ਅਤੇ ਜਰ ਵਿੱਚ ਪੈ ਜਾਂਦੀ ਆ ਨਾ ਨਟਾਂ ਨੂੰ। ਆ ਦੇਖੋ ਕਿੱਡੀ ਭੈੜੀ ਜਰ ਪਈ ਹੋਈ ਆ, ਦੇਖੋ। ਇਹ ਜੇ ਹੁਣ ਗੱਲ 300 ਦੀ ਨਹੀਂ ਹੈਗੀ, ਗੱਲ ਤਾਂ ਇਹ ਹੈ ਵੀ ਨਟ ਦੀ ਮਿਆਦ ਖਤਮ ਹੋ ਜਾਂਦੀ ਆ। ਜੇ ਆਹ ਨਟ ਲੈਣ ਵਗ ਜਾਓ, ਹੁਣ ਮੈਂ ਦੋ ਨਟ ਲੈਣੇ ਏਜੰਸੀ ਚੋਂ, ਆਹ ਮੂਹਰਲੇ ਚੱਕੇ ਦੇ ਖੁੱਲੇ ਨਹੀਂ ਤੇ ਇਹੀ ਬੜੇ ਮਹਿੰਗੇ ਮਿਲਣਗੇ। ਘੱਟੋ ਘੱਟ 50 ਰੁਪਈਆਂ ਦਾ ਨਟ ਹੋਊਗਾ ਇੱਕ, ਹਨਾ। ਉਹ ਬਰੀਕ ਚੂੜੀ ਦੇ ਨਟ ਆ ਸਾਰੇ। ਤੇ ਇਹ ਫਿਰ ਇਸੇ ਕਰਕੇ ਕਹਿੰਦਾ ਵੀ ਨਿਕਲ ਕਰਾਉਣਾ ਜ਼ਰੂਰੀ ਆ। ਤੇ ਬਾਈ ਦੀ ਫੈਕਟਰੀ 6 ਨੰਬਰ ਦੁਕਾਨ ਆ, ਆਪਣੇ ਮੱਛੀ ਪੁਲ ਦੇ ਥੱਲੇ, ਹਨਾ?
ਹਾਂਜੀ।
6 ਨੰਬਰ ਦੁਕਾਨ ਆ ਮੱਛੀ ਪੁਲ ਦੇ ਥੱਲੇ। ਆ ਸਾਰੇ ਬਾਈਆਂ ਨੇ ਨਿਕਲ ਕਰਨਾ ਯਾਰ। ਦੇਖੋ ਓਏ ਯਾਰ, ਉਗਲਦੀ ਓਏ, ਵਿੱਚ ਸਿੱਟਤੇ ਮਾਂ ਦੇ ਸ਼ੇਰਾਂ ਨੇ। ਐਂ ਦਾ ਯਾਰ ਦੇਖੋ ਕਿਵੇਂ ਬੜਾ ਬੜਾ ਕੈਮੀਕਲ ਆ ਯਾਰ। ਨਟ ਸਿੱਟੇ ਵਿੱਚ ਉਬਲਣ ਲਾਤੇ, ਹਨਾ।
ਲੈ ਵੀ ਮਿੱਤਰੋ, ਆਹ ਆ ਗਈ ਫੈਕਟਰੀ, ਲੁਕੀ ਹੋਈ ਫੈਕਟਰੀ ਐ ਇੱਥੇ ਨਾ। ਤੇ ਬਾਈ ਕਹਿੰਦਾ ਮੇਰੇ ਕੋਲ 2:30 ਵਜੇ ਆ ਜਾਈਂ ਤੇ ਜਿਹੜਾ ਤੇਰਾ ਦਿਲ ਕਰਿਆ ਉਹ ਕਰਾ ਦੀਂ। ਇੰਨੇ ਆਪਾਂ ਚੱਲਦੇ ਹਾਂ ਹਾਲੈਂਡ ਦੀ ਏਜੰਸੀ 'ਚ ਤੇ ਉੱਥੋਂ ਦੋ ਨਟ ਨਵੇਂ ਲੈਣੇ ਆ, ਉਹ ਵੀ ਲੈਣੇ ਆ। ਤੇ ਤੁਹਾਨੂੰ ਲੋਕੇਸ਼ਨ ਦਿਖਾਉਣਾ ਮੈਂ ਇੱਥੇ, ਇਹ ਲੋਕੇਸ਼ਨ ਕਿੱਥੋਂ ਦੀ ਆ, ਠੀਕ ਹੈ। ਬੜੇ ਮੇਰੇ ਭਰਾ ਨੇ ਜਿਹੜੇ ਵੀਰ ਮੇਰੇ ਤਕਰੀਬਨ ਇਹ ਜੇ ਕੰਮ ਚਾਹੁੰਦੇ ਆ, ਕਿਉਂਕਿ ਹਰ ਇੱਕ ਟਰੈਕਟਰ ਦੇ ਜਰ ਪੈ ਜਾਂਦੀ। ਗੋਲ ਪੁਲ ਆ ਗਿਆ ਨਾ, ਇਧਰ ਡੱਬਵਾਲੀ ਨੂੰ ਗਿਆ, ਉਧਰ ਮਾਨਸਾ ਕੰਨੀ ਆਉਂਦਾ ਤੇ ਇਧਰ ਬਠਿੰਡੇ ਨੂੰ ਗਿਆ। ਆਹ ਦੁਕਾਨ ਇਹਨਾਂ ਦੀ B6 ਇਹਦੇ ਕੋਲੇ। ਤੇ ਆ ਬਿਲਕੁਲ ਪ੍ਰੋਪਰ ਆ, ਧਿਆਨ ਨਾਲ ਸਮਝ ਲਿਓ ਨਾ। ਆ ਡੱਗੀ ਦੇ ਗੋਲ ਪੁਲ ਦੇ ਥੱਲੇ, ਮੱਛੀ ਵਾਲਾ ਪੁਲ ਵੱਜਦਾ ਜਿਹੜਾ ਹਨਾ, ਇਹਦੇ ਥੱਲੇ ਆ ਮਹਿੰਦਰਾ ਦੇ, ਮਹਿੰਦਰਾ ਵਾਲਿਆਂ ਦੀ ਨਾਲ ਆ ਗਈ ਤੇ ਟਰੈਕਟਰ ਤੇ ਆ ਗਈ B6। ਇੱਥੇ ਨਿਕਲ ਹੁੰਦੇ ਆ। ਤੇ ਜਿਹੜੇ ਮੇਰੇ ਭਰਾ ਨੇ ਨਟ ਕਰਾਉਣਾ ਹਨਾ, ਆਹ ਟਰੈਕਟਰ ਹੀ ਟਰੈਕਟਰ ਖੜਿਆ ਹੋਣੇ, ਤਾਂ ਆਪਾਂ ਟਰੈਕਟਰਾਂ 'ਚ ਨਿਗਾਹ ਮਾਰਦੇ ਆ ਵੀ ਟਰੈਕਟਰਾਂ ਦੇ ਦੇਖਦੇ ਆ ਵੀ ਕਿਹੜਾ ਨਟ ਕਿਹੜਾ ਕਿਹੜਾ, ਉਹੀ ਆਪਾਂ ਕਰਾ ਲਾਂਗੇ। 2:30 ਵਜੇ ਇੱਥੇ ਆਵਾਂਗੇ ਆਪਾਂ, ਓਨੇ ਚਿਰ ਦਿੰਦੇ ਆ ਗੇੜਾ। ਆ ਤੁਹਾਨੂੰ ਪੱਕੀ ਲੋਕੇਸ਼ਨ, ਜਦੋਂ ਇੱਥੋਂ ਆਉਂਗੇ ਇੱਧਰਲੇ ਹੱਥ ਆ, ਬਠਿੰਡੇ ਵਾਲੇ ਇੱਧਰਲੇ ਹੱਥ ਆ, ਆ ਚੌਂਕ ਦੇ ਵਿੱਚ ਆ ਕੇ। ਹੁਣ ਤਾਂ ਊੜਾ ਆੜਾ ਲਿਖਤਾ, ਮੱਛੀ ਵਾਲਾ ਚੌਂਕ ਪੱਟ ਕੇ ਉਹ ਦੇਖੋ। CRD ਦਾ ਇੰਜਨ ਦਿਖਾਉਣਾ ਤੁਹਾਨੂੰ, 56 20 ਮੈਂ ਦਾ ਟਰਬੋ ਵੀ ਉਹੀ ਸੇਮ ਚੀਜ਼ ਆ ਨਾ, ਉੱਡੀ ਟਰਬੋ ਛੋਟੀ ਲੱਗਦੀ ਇਹਦੇ ਨਾਲ। ਦੇਖੋ ਆਹ ਭੱਠੀ ਪੁੱਠੀ ਵਿੱਚ ਹੀ ਗਾਇਬ ਕਰਤੀ ਸਾਰੀ ਯਾਰ ਹਨਾ। ਇੰਜਨ ਐ ਬਣਾਤਾ ਕੋਕਾ ਜਮਾ ਨਾ। ਹੁਣ ਦੇਖੋ ਵੀ ਕਿੱਡਾ ਕੁ ਕਾਮਯਾਬ ਹੁੰਦਾ ਨਾ। ਥੋੜੀ ਜਿਹੀ ਪਿਕਅਪ ਇਹ ਪਹਿਲਾਂ ਭਾਲਦਾ, ਜਿਵੇਂ ਉਹ ਉੱਥੇ ਢੇਰੀ ਆ ਗਈ ਰੇਸ ਪਹਿਲਾਂ ਦੀ ਨਹੀਂ ਪਊਗੀ। ਆਹ ਚੀਜ਼ ਹੈ ਜਮਾ। CRD ਕਰਤਾ ਸਾਰਾ ਯਾਰ, ਉਹਦੇ ਇਲੈਕਟ੍ਰੀਸ਼ੀਅਨ ਨੇ ਜਿਹੜਾ ਹੋ ਗਿਆ ਨਾ, ਕਾਰ ਵਾਲਾ ਕੰਮ ਹੋ ਗਿਆ, ਫੋਰ ਵੀਲਰ ਵਾਲਾ ਸਾਰੀ ਵਾਲਾ। ਹੁਣ ਟਰੈਕਟਰ ਵੱਡਾ ਬਹੁਤ ਆ ਭੈਣ ਨੇ ਦਾ। ਹਾਂ, ਹਾਲੈਂਡ ਆ ਨਾ, ਹਾਲੈਂਡ ਜਿਹੜਾ ਆਪਾਂ ਕਹਿੰਦੇ ਗੋਡੇ ਆਰਮ ਕਿਉਂ ਨਹੀਂ ਲੀਕ ਕਰਦੇ। ਆਹ ਤੁਹਾਨੂੰ ਦਿਖਾਉਣਾ, ਇੱਥੇ ਲਿਫਟ ਟੀਪਾ ਧਰਿਆ ਹੁੰਦਾ ਇਹਦੇ ਹਨਾ, ਇਹਦੇ ਮੋਹਰੀਆਂ ਦਿੱਤੀਆਂ ਹੋਈਆਂ ਬਸ ਆਹ, ਕਿਉਂਕਿ ਸਾਰਾ ਤੇਲ ਪਾਈਪਾਂ ਰਾਹੀਂ ਹੁੰਦਾ, ਮੋਹਰੀਆਂ ਦਿੱਤੀਆਂ ਹੋਈਆਂ ਹੈਗੀਆਂ ਤੇ ਸਹੀ ਢਾਂਚੇ 'ਚ ਬਿਲਕੁਲ ਉਦਾਂ ਹੀ ਜਾਂਦੀਆਂ। ਤਾਂ ਕਰਕੇ ਇਹ ਤਾਂ ਤੋਂ ਇੱਥੋਂ ਜੈਨ ਲਿਫਟ ਜੈਨ ਜਿਹੜੇ ਜ਼ਿਆਦਾ ਲੀਕ ਨਹੀਂ ਕਰਦਾ ਇਹ, ਨਾ ਹੀ ਮੰਨ ਕੇ ਚੱਲ ਵੀ ਆਰਮ ਲੀਕ ਕਰੇ, ਤਾਂ ਹੀ ਇਹਦੇ ਜ਼ਿਆਦਾ ਸੁੱਕੇ ਹੁੰਦੇ ਆ ਨਾ ਬਿਲਕੁਲ। ਆਹ ਦੇਖੋ, ਆਹ ਤੁਹਾਨੂੰ ਇਹਦੀ ਲਿਫਟ ਦਿਖਾਉਂਦੇ ਆ ਹਾਲੈਂਡ ਦੀ। ਇਹਦੇ ਵਿੱਚ ਕਰਚੇ ਵੱਢਣ ਵਾਲਾ ਪਾ ਲਿਆ ਤੇ ਝੂਟੇ ਝਾਟੇ ਮਰੀ ਗਿਆ, ਉਹਦੇ ਕਰਕੇ ਤਾਂ ਬਾਲ ਜਾਮ ਹੋ ਗਿਆ ਕੋਈ ਨਾ ਕੋਈ ਹਨਾ। ਤੇ ਸਾਰਾ ਤੁਸੀਂ ਝਾਕੋ ਵੀ ਕਿੰਨਾ ਕੁ ਮੰਨ ਕੇ ਚੱਲੋ ਵੀ ਹਨਾ ਐਡੀ। ਤੇ ਲਿਫਟ ਦੀ ਕਪੈਸਿਟੀ ਦੇਖੋ ਕਿੱਡੀ ਬੜੀ ਦਿੱਤੀ ਹੈ, ਐਡਾ ਕੁ ਟੈਂਪਰ ਲੋਹਾ ਜ਼ਿਆਦਾ ਹਾਰਡ ਚੀਜ਼ ਆ ਸਾਰੀ ਹਨਾ, ਸਾਰੀ ਸਟੀਲ ਦੀ ਆ ਜਮਾਂ। ਲਿਫਟ ਕੰਟਰੋਲ ਕਰਨ ਵਾਲੀ ਆਹ ਚੀਜ਼ ਆ, ਇਹੀ ਕਰਦੀ ਆ।
ਜੋ ਵਜਨ ਪਾਇਆ ਪੱਤੀ ਲਹਿ ਗਈ ਨਾ ਉੱਤੋਂ।
ਅੱਛਾ ਅੱਛਾ, ਇਹ ਪੱਤੀ ਲਹਿ ਗਈ ਉੱਤੋਂ।
ਆਹ ਪੱਤੀ ਲਹਿ ਗਈ। ਜਦੋਂ ਕੰਟਰੋਲ ਲੈ ਗਈ।
ਤੇ ਜਿਹੜੀ ਕੰਟਰੋਲ ਲਿਫਟ ਕਰਦੀ ਆ, ਇਹ ਜਿਹੜੀ ਕਿਹੜੀ ਚੀਜ਼ ਕਿਹੜੀ ਆਹ ਹੈਗੀ ਹੈ ਨਾ, ਆਹੀ ਕੰਟਰੋਲਰ ਆ, ਇਹਦੇ ਨਾਲ ਆਹ ਟਈਆ ਲੱਗਦਾ ਹਨਾ, ਆਹੀ ਲੱਗਦਾ ਨਾ ਜੀ।
ਆਹੀ ਕੰਟਰੋਲ ਵਾਲੀ ਹੈ।
ਤੇ ਇਹਨੂੰ ਐਂ ਕਰੀ ਜਾਂਦਾ ਗਾ ਤੇ ਇਧਰੋਂ ਇਹ ਆਟੋਮੈਟਿਕ ਦੀ, ਤਾਂ ਹੀ ਇਹਦੀ ਲਿਫਟ ਤਕੜੀ ਦੇਖੋ ਬੜੀ।
ਇਹੀ ਹੈ।
ਹੁਣ ਤਾਂ ਚਲੋ ਵਜਨ ਹੈ ਨਹੀਂਗਾ, ਜਦੋਂ ਇਹ ਚੀਜ਼ ਪਾ ਲਈ ਇਹਦੇ ਨਾਲ ਲੱਗ ਜਾਣੀ ਬਿਲਕੁਲ ਹਨਾ।
ਆਹ ਚੀਜ਼ ਦੇ ਇਹਨੂੰ ਪਿੱਛੇ ਨੂੰ ਆ ਜਾਣਾ ਇਹਨੇ। ਬਾਕੀ ਨਟ ਨੁਟ ਖੁੱਲੇ ਪਏ ਆ ਤੇ ਕੰਟਰੋਲ ਆਹ ਚੀਜ਼ ਇਹ ਚ ਵੱਜਦੀ ਹੈ ਟਾਇਰ 'ਚ, ਇਹ ਐਦਾਂ ਕਰਦੀ ਹੈ ਜੋ ਕਿ ਫੇਰ ਕੰਟਰੋਲ ਕਰਦਾ ਹੈਗਾ। ਹਾਂ, ਆਪਾਂ ਅੱਜ ਸਮਾਨ ਲੈਣ ਆਏ ਸੀ, ਆ ਝੋਲੇ 'ਚ ਪਾ ਲਿਆ। ਆ ਕੱਢਿਓ ਜੀ ਵਿੱਚੋਂ, ਇਹਦੋਂ ਕੱਢਿਓ ਭਾਈ, ਤੁਹਾਨੂੰ ਸਮਾਨ ਦੱਸਦਾ ਵੀ ਕਿੰਨੇ ਰੁਪਈਆਂ ਦਾ ਆਇਆ। ਆਹੀ ਆ ਬਾਈ, ਬਸ ਇੰਨੀ ਆ, ਹੋਰ ਤਾਂ ਕੀ ਆ। ਖੋਲ ਹੀ ਲਿਆ ਮਾੜਾ, ਤੈਨੂੰ ਦਿਖਾਈ ਦਿੰਦਾ ਮੈਂ। ਇਹ ਹਾਲੈਂਡ CN ਆਹੀ ਸਮਾਨ ਆ। ਕਿੰਨੇ ਕੁ ਰੁਪਈਆਂ ਦਾ ਹੋਊ ਇਹ? ਆਹਾ ਬਸ ਆਹੀ ਆ। 8 ਨਟ ਆ, 2 ਨਟ ਆ ਗਏ। ਕਿੰਨੇ ਦਾ ਹੋਊ ਇਹ? ਉਹ 500-700 ਦਾ ਤਾਂ
ਨਾ ਬਣਾ ਵੱਧ ਬੇਸ਼ੱਕ ਵੱਧ।
1600 ਦਿੱਤਾ। ਕੀ ਆਹਾ ਕੱਲੇ ਕੀਲੇ ਤੈਨੂੰ ਦਿਖਾ ਦੱਸ ਹੀ ਦੇਣਾ, ਉਰੇ ਦਿਖਾਵਾਂ ਤੈਨੂੰ ਕੀ। ਦੋ ਨਟ ਤਾਂ ਆਹ ਲੈਤੇ ਆ, ਦੋ ਨਟ ਤਾਂ ਆਹ ਲੈਤੇ ਇਹਦੇ ਆਹਾ, ਤੇ 8 ਨਟ ਆ ਲੈਤੇ ਆ ਆਹਾ। ਚਾਰ ਇਧਰਲੇ ਪਾਸੇ ਵਾਲੇ, ਚਾਰ ਉਧਰਲੇ ਪਾਸੇ ਵਾਲੇ, 1600 ਦੇ ਆਏ ਆ। ਆ ਬਾਸ਼ਲਾ ਮੇਰੀ ਜੇਬ 'ਚ ਹੀ ਆ, ਦੇਖ ਜੀ। ਕੀ ਅੱਧਾ ਕਿਲੋ ਭਾਰ ਵੀ ਹੈ ਨਹੀਂ ਨਟਾਂ 'ਚ, 1600 ਦੇ ਆਏ ਆ। ਅੱਧਾ ਕਿਲੋ ਨੂੰ ਤੂੰ ਕਿੰਨੇ 3200 ਨੂੰ ਕਿਲੋ ਹੋ ਗਏ
ਮਾਡਲ ਦਾ ਭਾਰ ਰੁਪਈਆ ਵੀ 7 ਲੱਖ ਮੰਗੀ ਜਾਂਦਾ, ਦੂਜੇ ਨਵੇਂ ਆ ਜਾਂਦੇ 7 ਲੱਖ ਦੇ।
ਹੈ। ਕੀ
21 ਮਾਡਲ ਦਾ ਰੁਪਈਆ ਵੀ 7 ਲੱਖ ਮੰਗੀ ਜਾਂਦਾ, ਦੂਜੇ ਨਵੇਂ ਆ ਜਾਂਦੇ ਆ 7 ਲੱਖ ਦੇ।
ਤੇ ਤੂੰ ਦੇਂਗਾ ਨਵਾਂ ਅੱਜ ਮੈਨੂੰ?
ਨਾ ਦੂਜਿਆਂ ਦੇ ਨਵੇਂ ਆ ਜਾਂਦੇ ਆ, ਮੇਰਾ ਨਹੀਂ ਆਉਂਦਾ।
ਨਵਾਂ ਦੇਂਗਾ ਤੂੰ? ਦੇ ਤੂੰ ਮੈਨੂੰ ਨਵਾਂ ਦੇਂਗਾ ਅੱਜ?
ਲੈ ਉਹ ਪਏ ਖੜੇ, ਲਾ ਉਂਗਲ।
ਆ ਇਹਨਾਂ ਨੇ ਹਾਰ ਪਾਤਾ, ਕਹਿੰਦੇ ਅੱਜ ਬਿੱਲੇ ਨੂੰ ਟਰੈਕਟਰ ਹਕਾ ਕੇ ਤੋਰਨਾਗਾ। ਖੜਾ ਹੈਗਾ ਆ ਗਏ। ਬਸ ਅੱਜ ਆਹ ਲੈ ਕੇ ਜਾਣਾ ਮੈਂ, ਚੈੱਕ ਕਰ ਲਿਆ ਸ਼ੋਸ਼ਾ ਸਾਰੀ ਖੋਲ ਕੇ ਨਾ, ਤੇ ਅੱਜ ਆਹ ਲੈ ਜਾਣਾਗਾ 4x4। ਹਾਰ ਬਾਈਆਂ ਨੇ ਪਾ ਕੇ ਖੜਾਤਾ ਆਪਣੇ ਖਾਤਰ। ਹੁੱਡ ਸਾਡਾ ਜੇ ਲਾਇਆ ਨਹੀਂ ਤਾਂ ਹੁੱਡ ਜੇ ਲਾਵਾਂਗੇ ਇਹਦਾ, ਛਾਤਰੀ ਛੁਤਰੀ ਹੈ ਨਾ। ਐਵੇਂ ਥੋੜੀ ਹਾਲੈਂਡ ਕਹਿੰਦੇ ਆ, ਹਾਲੈਂਡ ਦਾ ਝਾਕਾ ਮਹਿੰਗਾ ਮਿੱਤਰੋ। ਅੱਧਾ 3200 ਰੁਪਏ ਕਿਲੋ ਦਾ ਨਾਟ ਆ ਇਹਦੇ ਹੈ।
ਸਾਰੇ ਤਾਂ ਹੈ ਵੀ ਨਹੀਂ।
ਸਾਰੇ ਨਟ 10 ਨਟ ਆ, 10 ਨਟ ਆ 3200 ਦੇ।
10 ਨਾਟ ਹੈ। 3200।
ਤੇ ਤੂੰ ਹਿਸਾਬ ਲਾ ਲਾ ਜੇ ਆ ਨਹੀਂ 1600 ਦੇ, ਜੇ 20 ਨਟ ਲੈਣੇ ਤੇ 3200 ਦੇ ਸੀ, ਤੇ 3200 ਦੇ ਵਿੱਚ ਤਾਂ ਭੈਣ ਦਾ ਮਤਲਬ ਟਰੈਕਟਰ ਦੀ ਸਰਵਿਸ ਹੋ ਜਾਂਦੀ ਵਿੱਚ ਦੀ ਤਾਂ ਹੈ।
1600 ਦੇ। 3200।
ਹਾਂ, ਹੋ ਜਾਂਦੀ ਆ।
ਹੁਣ ਜੇ ਕਹੇ ਤਾਂ ਚੀਕਾਂ ਮਾਰਨਗੇ।
ਨਾ ਨਾ, ਕੁਆਲਿਟੀ ਆ ਬਾਈ।
ਕੁਆਲਿਟੀ ਆ,
ਸੜਕ ਤੇ ਲੱਗਦੀ ਭੈਣ ਚੋਦ ਦੀ 3 ਕਰੋੜ ਦਾ ਕਿੱਲਾ ਵਿਕਦੀ ਹੈ, ਪਿੱਛੇ ਸਾਨੂੰ 40 ਲੱਖ ਦਾ ਹੁੰਦਾ। ਉਵੇਂ ਕੁਆਲਿਟੀ ਹੈ ਇਹ।
ਐਵੇਂ ਥੋੜੀ ਐਵੇਂ ਥੋੜੀ ਕਹਿੰਦੇ ਨਿਊ ਹਾਲੈਂਡ ਹੈ ਨਾ।
ਹਾਂ,
ਆ ਤਾਂ ਹੁਣ ਇੱਕ ਤਕਨੀਕੀ ਨੁਕਸ ਹੈ ਕੋਈ ਹੈ ਨਾ, ਕਿਉਂਕਿ ਲਿਫਟ ਜ਼ਿਆਦਾ ਚੱਕ ਲਈ, ਟਰੈਕਟਰ ਡੱਕ ਰਿਹਾ ਸੀ, ਦਾੜ ਦਾੜ ਮਾਰੀ ਗਏ ਮਗਲੇ ਪੱਤੀ। ਲਓ ਤੁਹਾਨੂੰ ਨਟ ਦਿਖਾਉਂਦੇ ਅੱਜ। ਆਹੀ ਹੈ 1600 ਦੇ ਆ। ਆਹ ਲਫਾਫਾ ਖਾਲੀ ਆ। ਇੱਕ ਦੋ ਨਟ ਤਾਂ ਸੀਗੇ ਮੂਹਰਲੇ ਆ 24 ਨੰਬਰ। ਕਿੰਨੇ ਪ੍ਰਿੰਟ ਲਿਖੇ ਤੇ ਪੜੀ 84 ਰੁਪਏ। ਦੋ ਨਟ ਤਾਂ ਆਹ ਗਏ ਤੇ ਬਾਕੀ ਆਹ ਆ ਗਏ ਹੈ। ਆ ਲੈ ਕਿੰਨੇ ਨਟ? 4 ਤੇ 4 8 ਤੇ 8 ਵਾਸ਼ ਲਾਈਆਂ ਭੈਣ ਦੇ ਯਾਰਾਂ ਨੇ। ਕਿੰਨੇ ਰੁਪਏ ਲਿਖੇ ਤੇ ਪੜੀਆਂ ਤੇ ਮਿੰਟ ਵੱਧ ਲਾਇਆ ਉਦੋਂ, ਵੱਧ ਲਾਇਆ ਬੇਟਾਂ ਵਾਲੇ।
615 ਰੁਪਏ ਲਿਖਿਆ, 615, 615।
1230 ਹੋ ਗਏ।
1230 ਹੋ ਗਏ। ਤੇ ਬਾਸ਼ਲਾਂ ਦਿੱਤੀਆਂ 8, 100 ਦੀਆਂ ਬਾਸ਼ਲਾਂ ਲਾ, ਕਿੰਨੇ ਹੋ ਗਏ?
ਪਹਿਲਾਂ ਕਿੰਨੇ ਆ? 1330।
1330, 1430, 1430 ਦੇ ਤੇ ਆਹ ਲਾ ਲਾ ਤੂੰ 80 80 ਦੇ।
ਉਹ ਵੀ 1500-1600 ਰੁਪਏ।
1600 ਹੋ ਗਿਆ। 1600 ਦੇ ਆਹ ਨਾਟ ਆਏ ਆ ਲੈ ਇਕੱਲੇ ਹੁਣ। ਪਾ ਦੇ ਸ਼ੇਰਾ ਲਫਾਫੇ 'ਚ, ਉੱਥੇ ਪਾ ਦੇ, ਝੋਲੇ 'ਚ ਪਾ ਕੇ ਲਫਾਫੇ 'ਚ। 1600 ਦੇ ਆਏ ਆ ਇਕੱਲੇ। ਕੀ ਵੇਟ ਕੱਸਣੇ ਆ ਵੇਟਾਂ ਦੇ। ਤੇ ਮੂੰਹ ਪਰੇ ਕਰਾ ਏਜੰਸੀ ਬਾਈ, GST ਬਕਾਇਦਾ ਤੌਰ ਤੇ ਵੱਖਰੀ ਲੱਗੀ ਹੈ ਜੇ।
ਅੱਛਾ ਜੀ।
ਤਸੱਲੀ ਕਰਾਉਂਦੇ ਆ ਜਮਾਂ, ਵਗਤਾ ਜਾਂਦਾ ਬੰਦਾ। ਆਹ ਕੱਢਿਆ ਪਹਿਲਾਂ ਇਹ। ਇਹ ਛੋਟੇ ਸੀਗੇ ਹਲੇ, ਭੀੜੇ ਘੱਟ ਸੀ, ਭੀੜੇ ਘੱਟ ਸੀ, ਭੀੜੇ ਸੀਗੇ। ਕਿਹੜਾ ਪਿੰਡ ਆ ਮੁੰਡਿਆਂ ਦਾ?
ਬੁਰਜ ਰਾਠੀ ਹੈ ਜੀ।
ਬੁਰਜ ਰਾਠੀ। ਕਿ ਤਿਆਰੀ ਕਰੀ ਜਾਂਦੇ 55 ਦੀ?
ਹਾਂਜੀ ਹਾਂ।
ਸਰਹੰਦ ਜਾਣ ਦੀ? ਹੁਣ ਤੇ ਲੱਗ ਗਏ।
ਹਾਂਜੀ ਹਾਂ।
ਚਲੋ, ਇੱਥੇ ਇਸ ਤਾਂ ਭਰਾਵਾ ਗੱਡੀ ਤੇ ਜਾਵਾਂਗੇ, ਥੱਕ ਗਏ ਹੁਣ। ਲਓ ਵੀ, ਸਮਾਰ ਕੇ ਦੋ ਤਿੰਨ ਕੋਟ ਮਾਰਨੇ ਪੈਣਗੇ ਤੇ ਫੇਰ ਚੜੂ ਪੂਰਾ ਇਹ। ਇਹ ਰੰਗ ਨਾ ਉਹਨਾਂ ਆ ਚੱਕੋ ਪਰੇ ਚਿੱਟਾ ਜਿਹਾ। ਤੇ ਕੱਪੜਾ ਪਾ ਦੇ ਤੇ, ਕੱਪੜਾ ਧਰ ਦੇ, ਕੱਪੜਾ ਧਰ ਦੇ ਤੇ ਸਮਾਰ ਕੇ ਪਾ ਦੇ ਕੱਪੜਾ, ਉਰਲੇ ਪਾਸੇ ਮਰੋੜ ਕੇ ਪਾ ਦੇ। ਲਓ ਵੀ ਮਿੱਤਰੋ, ਉਹ ਤੜਕੇ ਰੋਟੀ ਨਹੀਂ ਖਾਧੀ, ਕੁਲਚਾ ਖਾਧਾ ਹੁਣ। ਰਣਸੂ ਆ ਗਏ ਕਹਿੰਦੇ ਰਣਸੂ। ਇਹਦੇ ਵਿੱਚ ਵੀ ਮਾਰਨੀ ਇਹਦੇ ਛੱਲਾਂ ਇਹਦੇ ਸਮਾਰ ਕੇ। ਦੂਰ ਕਰਕੇ ਮਾਰ, ਦੂਰ।
ਚੂੜੀ ਨਹੀਂ ਚੜ੍ਹਨੀ।
ਚੂੜੀ ਤਾਂ ਹੂੰ ਆਇਆ ਉਂਗੜਾ ਉਹ ਆ। ਇਧਰਲੇ ਪਾਸੇ ਮਾਰੇ ਤੇ। ਆਹ ਪੈਪ ਜੀ ਤੇ ਮਾਰ ਕੱਪੜਾ, ਖੜਾ ਕੱਪੜਾ ਮਾਰ ਪਹਿਲਾਂ ਪੈਪ ਦੇ ਥੱਲੇ। ਇਹ ਕੱਪੜਾ ਨਾ ਲਾਹ, ਬੰਦੇ ਬੰਦੇ ਨੂੰ ਲਾਹ ਫਿਰ ਕੱਪੜਾ।
ਹੋਰ ਵੀ ਆ।
ਲੈ ਕੇ ਦੇਣਾ ਤੈਨੂੰ, ਇੱਕ ਮਿੰਟ ਖੜ।
ਉਹ ਕਰਦਾ।
ਆ ਮਾਰ, ਉਰਲੇ ਪਾਸੇ ਮਾਰ। ਥੱਲੇ, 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 ਥੱਲੇ ਬਸ ਇੱਥੇ। ਹੈਗਾ ਇਹਦਾ ਤੇ ਹੈਗਾ ਯਾਰ ਉਰੇ ਤਾਂ। ਇਹ ਊਂ ਹੀ ਲੱਗਿਆ ਹੋਇਆ।
ਰੰਗ ਇਸ ਦਾ।
ਬਾਈ ਇੱਥੇ ਹੀ ਮਾਰ ਦਿਆ ਇਹਨਾਂ ਦੇ ਪਲੇਟਾਂ ਦੇ ਸਮਾਰ ਕੇ।
ਸੰਨ ਜੀ ਦਾ ਸੰਨ ਵਾਲਾ ਰਹੂ, ਉਹ ਰਹਿੰਦੀ ਨਹੀਂ ਹੁੰਦਾ।
ਸੁੱਕ ਲੈਣ ਦੇ, ਇਹਦੇ ਨਾਲ ਮਾਰ ਹਜੇ। ਸੁੱਕ ਲੈਣ ਦੇ ਨੂੰ। ਇਹ ਥੱਲੇ ਮਾਰੀਆਂ ਆ ਥਾਂ ਤੇ। ਲੈ ਵੀ ਲੱਗਿਆ ਪੈਰਾਂ ਨਾਲ ਡੈਂਟਿੰਗ ਫੈਟਿੰਗ ਕਰਨ। ਮਾੜਾ ਮਾੜਾ ਬਸ ਮਾਰਤਾ ਜੀ, ਇਹਦੇ ਨਾਲ ਹੁੰਦਾ ਕੁਛ ਨਹੀਂ। ਵਿੱਚ ਕਹਿੰਦੇ ਨੇ ਓਰੀਜਨਲ ਹੈ CNH ਦਾ। ਇਹਨੇ ਵਿੱਚ ਕਹਿ ਦਿੰਦੇ ਯਾਰ ਵੀ ਰੰਗ ਮਾਰਤਾ, ਰੰਗ ਨਾਲ ਕੀ ਹੁੰਦਾ ਹੁੰਦਾ?
ਮੇਰਾ ਮਾਰੀ ਹੈ, ਲਾਹਿਆ ਤਾਂ ਨਹੀਂ।
ਹੈਂ?
ਲਾਹਿਆ ਤਾਂ ਨਹੀਂ, ਮਾਰੀ ਹੈ।
ਬੰਦੇ ਵਿੱਚ ਬਹਿ ਬੜਾ ਰੰਗ ਵੱਜਿਆ ਹੋਇਆ ਕਿਤੇ।
ਰੰਗ ਤਾਂ ਉਹ ਹੁੰਦਾ ਵੀ ਦੂਜੇ ਪੁਰਸ਼ ਨਾਲ ਮਾਰਦਾ, ਓਰੀਜਨਲ ਰੰਗ ਹੈ। ਐ ਮਾੜਾ ਵਧੀਆ ਬਣ ਜੂ ਫਿਰ।
ਹਾਂ ਤੇ ਹੁਣ ਇਹ ਟੂਪਾਂ ਆਈਆਂ ਨਾ, ਹੁਣ ਜੇ ਚੱਕੇ ਕਸਨੇ ਤੋਂ ਪਹਿਲਾਂ ਮਾਰਤੇ, ਇਹਨਾਂ ਨਾਲ ਕੋਈ ਬੜਾ ਫਰਕ ਨਹੀਂ ਪੈਂਦਾ। ਦੇਖਾ ਚੀਜ਼ਾਂ ਵਿੱਚ ਰਲ ਗਈਆਂ ਜਮਾਂ।
ਰੱਦੀ ਵਾਲੇ ਕਰਦੀ ਆ ਬਾਈ ਸਾਰੇ ਨੂੰ।
ਹਾਂ, ਐਨਾ ਰਨਾਟ ਵਾਲੇ ਕਰਦੇ ਝੂਠੇ। ਇੱਥੇ ਮਾਰ ਓਏ।
ਆ ਡੋਡੀਆਂ ਜਾਂ ਦੋ ਹੀ ਹੈ ਜੋ।
ਦੋ ਹੀ ਲਾਈਆਂ ਸੀ ਮਗਰਲੀਆਂ, ਮੂਹਰੇ ਤਾਂ ਲਵੋਲੀਆਂ ਨਹੀਂ। ਇੱਥੇ ਮਾਰ ਦੇ। ਆ ਪਲੇਟ ਜੀ ਤੇ ਮਾਰ ਕੇ ਫੇਰ ਮਾਰ ਦੇ। ਇਹਨਾਂ ਦੇ ਸੰਘਣਾ ਰੱਖੀ।
ਇੱਕ ਉਹ ਉੱਥੇ ਮਾਰਨ ਵਾਲਾ, ਉਹ ਪੰਪ ਵਾਲੇ ਨਟ ਜਿਹਦੇ
ਜਮਾ ਪਏ ਇੱਥੇ।
ਇਹ ਤੇ ਇਹਦਾ ਚਾਬੀ ਨਾਲ ਕਸਿਆ ਕੁਸਿਆ ਲੱਗਦਾ ਇਹ।
ਉਦੋਂ ਕਰੀ ਸੈਟਿੰਗ ਕਰੀ ਤਾਂ ਨਹੀਂ ਸੈਟਿੰਗ ਨਾ ਕਰਨੀ ਤੇਰਾ ਮਾਰ ਦੇ।
ਬਸ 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 ਬਸ। ਨਾ ਨਾ ਨਾ। ਹੈ
ਚੱਕ।
ਹੋਰ ਤਾਂ ਉਹ ਤਾਂ ਖੋਲ੍ਹਦਾ ਕੁਛ ਨਹੀਂ ਕਿਸੇ ਦੀ ਜਮਾ ਪੰਪ ਦਾ ਰੀਜਨਲ ਆ ਜਿੱਦਾਂ ਦਾ ਹੈਗਾ ਆਪਣਾ। ਆਹ ਨਟ ਜਿਹਦੇ ਮਾਰਦੇ ਤੇਲ ਵਾਲੇ ਤੇ ਰਹਿਣ ਦੇ, ਤਾਂ ਰਹਿਣ ਦੇ।
ਇਹ ਇਹ ਰੂੜੀ ਨਹੀਂ ਇਧਰੋਂ।
ਇਹਦੀ ਦੇਖ ਲੈ ਪੰਪ ਜੀ ਤੇ ਕਿਤੇ ਹੋਰ ਤੇ ਨਹੀਂ
ਲੜ ਜਾ ਸੀ।
ਇਹਦੇ ਨਾਲ ਵੱਜਣ ਦੀ। ਇਹਦੇ ਮਾਰ ਸੁੱਚ ਜੀ ਤੇ। ਇਹ ਵੀ ਨਵੀਂ ਪਾਈ ਸਾਲੀ ਉਹ ਤੇ ਪਊ ਓਏ।
ਨਹੀਂ ਪੈਣੇ ਦਿੰਦੇ, ਮੁੱਕ ਗਿਆ।
ਪਰ ਰਹਿਣ ਦੇ ਬਸ ਫਿਰ ਰਹਿਣ ਦੇ ਤੇ ਮਾਰੀ ਵੀ ਨਾ, ਮਾਰ ਵੀ ਨਾ, ਮਾਰ ਵੀ ਨਾ, ਮਾਰੀ ਵੀ ਨਾ, ਸ਼ੋਅ ਤੇ ਪੂਰਨੇ
ਨਹੀਂ ਪੈਣੇ ਦਿੰਦੇ ਉਹਦੇ।
ਬਸ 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 ਬਸ, ਸ਼ੋਅ ਤੇ ਨਾ ਪੈ ਜੇ ਕਿਤੇ ਮੇਰਾ ਭਰਾ ਮੇਰੇ। ਬਸ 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 ਬਸ, ਬਹੁਤ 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 ਬਹੁਤ, ਇੱਧਰ ਤਾਂ ਵਾਧੂ ਆ।
ਚੜਦਾ ਨਹੀਂ ਨਾ। ਫੇਰ ਮਾਰਾਂ ਘਰੇ।
ਹਾਂ, ਉਧਰ ਹੀ ਘੁਮਾ ਦੇ, ਮਗਰੀ ਘੁਮਾ ਦੇ ਬਸ। ਆਹ ਟੂਪਾਂ ਟਾਪਾਂ ਤੇ ਇੱਥੇ ਮਾਰ ਦੇ। ਆਹ ਚੀਜ਼ ਬਿਰਲੀ ਥੋੜੀ ਇੱਥੇ, ਇਹ ਇਹਨੂੰ ਇੱਧਰ ਕਰ ਲਾ। ਆ ਦੇ ਆ ਸੀ ਆ ਇੱਥੇ, ਇਹਦੇ ਇਕੱਲੇ ਤੇ ਕੱਪੜਾ ਧਰ ਲੈ ਤੇ ਹਾਂ, ਮੈਂ ਮਾਰਦੇ ਸੀ ਘੱਟ ਸੀ ਉਦੋਂ ਹੈਗਾ, ਤੂੰ ਤਾਂ ਮੁੱਕ ਗਿਆ।
ਰੇਤੇ ਹੀ ਲੱਗਿਆ ਇਸਦਾ। ਡੇਢੀ ਸੀ ਨਾ ਸੀ ਉੱਥੇ।
ਟੇਢੀ ਸੀ ਉੱਥੇ ਨਾ ਮਾਰੀ ਹੁਣ। ਉਹ ਉੱਥੇ ਮੂਹਰੇ ਇੱਕ ਥਾਂ ਤੈਨੂੰ ਦਿਖਾਵਾਂ ਮੈਂ। ਚੱਲ ਘਾਟੇ ਵਾਟੇ ਹੁਣ ਕਰ ਦਿੰਦੇ ਆ। ਬਾਬਾ ਨਾ ਮਾਰ, ਰੇਤੀ ਵੜੂ ਇਹ ਚ, ਰੇਤਾ ਪਈ ਭੈਣ ਦਾ ਹੋਰ ਜੰਮ ਜੂ ਇੱਥੇ, ਸੁੱਕ ਜੂ। ਹੁਣ ਤਾਂ ਸਮਾਂ, ਹੁਣ ਤਾਂ ਰੇਤਾ ਘੱਟ ਜੂ, ਨਹੀਂ ਦੇਣੇ ਤਾਂ ਬਾਹਲਾ ਹੁੰਦਾ ਹੈਗਾ। ਇੱਥੇ ਨਾ ਮਾਰੀ ਤੇ ਛੱਡ ਦੇ, ਤਾਂ ਵਿਹਲੇ ਟਾਈਮ ਦਾ ਕੰਮ ਇਹਦਾ। ਇਹਨਾਂ ਦੀ ਹੋਰ ਮਾਰਦੇ ਆ, ਇੱਥੇ ਮੋਟਾ ਕਰਦੇ ਜਿੰਨਾ ਕਰ ਸਕਦਾ ਇਹਦੇ ਯਾਰ ਪੂਸ ਵਾਲੇ ਦੇ ਦੁਬਾਰੇ ਫੇਰ ਫੇਰ ਉਹ ਬੱਤੀਆਂ ਦੇ ਬਾਅਦ ਕੱਪੜਾ
ਨਹੀਂ ਰਹਿੰਦੀ। ਇਹ ਬੱਚਾ ਨਵਾਂ ਹੀ ਲੱਗਣਗੇ ਇਧਰ ਮੇਰੇ ਹਿਸਾਬ ਤੇ ਨਹੀਂ।
ਪੱਟ ਕੇ ਪਰੇ ਮਾਰ ਫਿਰ।
ਇਹ ਵਾਰ ਲੈਣ ਘਰੇ।
ਦੂਜੀ ਉੱਲੂ ਲਾਈਟ ਲਾ ਦੇ ਇੱਥੇ ਇੱਕੋ ਹੀ।
ਇੱਧਰ ਨਹੀਂ ਰਹਿੰਦੇ।
ਯਾਰ ਟੇਢਾ ਨਾ ਕਰ, ਟੇਢਾ ਨਾ ਕਰ। ਇੱਧਰ ਲਿਆ ਜਾ, ਉਹ ਉੱਥੇ ਇੱਕ ਥਾਂ ਇੱਥੇ ਆ ਮਾੜਾ ਜਿਹਾ, ਉਰੇ ਲਿਆ। ਲੈ ਮਿੱਤਰੋ, ਨਵਾਂ ਬਣਾਤਾ ਜਮਾ ਹੁਣ। ਆ ਸੀ ਉਸਤਾਦ ਹਲਿਆ ਲੈ ਨੂੰ ਸਮਾਰ ਕੇ ਲਿਆ, ਇਸੇ ਜੋਗਰੀ ਰਹਿ ਗਿਆ ਹੁਣ ਇਕੱਲਾ।
ਮੁੱਕ ਜਾਂਦਾ। ਚੱਲ।
ਹੋਰ ਮਾਰਦੇ ਮੋਟੇ ਵੱਜੀ ਆ ਨਟ ਜੀ ਤੇ ਮਾਰ, ਢਿੱਲਾ ਦਾ ਹੀ ਨਟਾ ਹੋਵੇ।
ਇਹ ਉਦੋਂ ਮਾੜਾ ਬੈਲਟ ਕੱਸਣ ਵੇਲੇ ਕਰਨਾ ਪੈਂਦਾ ਕਿ
ਇੱਥੇ ਮੜੀ ਮੁੜੇ ਇਹ ਤੇ ਬਸ ਵਿੱਚ ਹੀ ਰਲ ਜੂ ਪੇਂਟਿੰਗ ਸ਼ੇਂਟਿੰਗ। ਹੁਣ ਮੂਹਰੋਂ ਰਹਿ ਗਿਆ ਗੱਲਾਂ ਮੂਹਰੇ ਵੀ ਹੈ।
ਜੀ ਭਾਈ ਹੋਰ ਇੱਕ ਹੋਰ ਮਾਰਾਂਗੇ ਜੀ।
ਇੱਕ ਸੀਸੀ ਘਰੇ ਪਈ ਆ, ਉਹ ਮਾਰ ਦਾਂਗੇ। ਹੂੰ। ਹੋਰ ਤਾਂ ਕਿਤੇ ਨਹੀਂ ਜਾਵਾਂ। ਓਕੇ ਹੋ ਗਿਆ, ਓਕੇ ਹੋ ਗਿਆ ਜੀ, ਗੁੱਡ ਹੋ ਗਿਆ ਜੀ। ਇਹਦੇ ਇੱਥੇ ਹੋਰ ਮਾਰ ਦੋ, ਪਾਕਿਸਤਾਨ ਵਾਲੇ ਕਰ ਦਿੰਦੇ, ਕੀ ਕਹਿੰਦੇ ਆ, ਗੁੱਡ ਹੋ ਗਿਆ ਜੀ।
ਹੂੰ।
ਲੈ ਵੀ ਮਿੱਤਰੋ, ਕਰਾ ਲਏ ਕੰਪਲੀਟ ਕੰਮ। ਦੇਖੋ, ਐ ਬਣਾ ਤੇ ਮਰਗੈੜ ਪੂਰੇ ਵਧੀਆ। ਦੇਖੋ ਤਾਹਾਂ ਰੰਗ, ਆਹ ਰੰਗ ਓਰੀਜਨਲ ਆ ਸਾਰਾ, ਆਪਾਂ ਕਰਾਇਆ ਨਹੀਂ ਨਾ, ਸਿਰਫ ਆਹ ਚੱਕੇ ਆਪਣੇ ਆਹ ਪੇਂਟ ਆ ਗਿਆ ਨਾ। ਆਹ ਦੇ ਇਧਰਲੇ ਪਾਸੇ ਹੋਇਆਗਾ, ਆਹ ਹੋਇਆ ਨਹੀਂ ਤਾਂ ਵਾਲੇ ਪਾਸੇ ਨਾ ਇਧਰਲੇ ਪਾਸੇ ਹੋਇਆ, ਸਾਰੇ ਵੀ ਵਿੱਚ ਮਿਕਸ ਕਰਾਤਾ ਯਾਰ ਹਨਾ। ਪਤਾ ਚੱਕਰ ਕੀ, ਹੁਣ ਟਰੈਕਟਰ ਸੋਹਣਾ ਲੱਗੂਗਾ। ਬਾਕੀ ਜਿਹੜੇ ਹੁਣ ਟਰੈਕਟਰ ਆਉਂਦੇ ਆ ਹੌਲੈਂਡ, ਜਿਹੜੇ ਹੁਣ ਟਰੈਕਟਰ ਆਉਂਦੇ ਆ ਹੌਲੈਂਡ, ਉਹ ਕੱਪ ਮੰਨ ਕੇ ਚੱਲ ਵੀ 49.5 ਪਾਵਰ ਚ ਆਉਂਦੇ ਆ ਹਨਾ। ਇਹ 55 ਹਾਰਸ ਪਾਵਰ 21 ਮਾਡਲ ਆ। ਜਿਹੜੇ ਹੁਣ ਆਉਂਦੇ ਆ ਉਹ 49.5 ਆਉਂਦੇ। ਐਂ ਕਰਕੇ ਇਹਨਾਂ ਦੀ ਇਸ ਟਾਈਮ ਇਹਨਾਂ ਦੀ ਮਾਰਕੀਟ ਵੱਧ ਆ। ਜਿਹੜੇ ਬੰਦੇ ਨੂੰ ਪਤਾ ਨਾ ਇਹ ਟਰੈਕਟਰ ਬਾਰੇ ਹਨਾ, ਵੀ ਜਿਹੜੇ ਆਹ ਮਾਡਲ ਨੇ, ਨਹੀਂ ਆਪਾਂ ਵੇਚੇ ਨਹੀਂ, ਜਿਹੜੇ ਇਹ ਮਾਡਲ ਨੇ, ਇਹ ਮਾਡਲ 55 ਹਾਰਸ ਪਾਵਰ ਚ ਆਏ ਆ। ਹੁਣ ਵਾਲੇ ਆਉਂਦੇ ਆ 49.5 ਚ, ਠੀਕ ਹੈ। ਬਾਕੀ ਆ ਦੇਖੋ, ਜਮਾਂ ਯਾਰ ਬਹਿਜਾ ਬਹਿਜਾ ਕਰਾਤੀ ਯਾਰ, ਸਾਰਾ ਕੰਮ ਇਹ ਤੋਂ ਲੈ ਕੇ ਐਂਡ ਤੱਕ ਐ ਕੋਕਾ ਬਣਾਤਾ ਪੀਸ ਮੈਂ ਇੱਕ ਨੰਬਰ ਯਾਰ।
ਬਣ ਗਿਆ ਕੋਕਾ?
ਬਣ ਗਿਆ, ਬਣ ਗਿਆ। ਵਕੀਲ ਤੂੰ ਦੱਸ, ਆ ਦੇਖ ਲੈ ਮੜਾ ਮਾਰਨੇਗਾ।
ਪਹਿਲਾਂ ਇਹ ਦੱਸ ਵੀ ਆਪਣਾ ਪੇਂਟਰ ਕਿਵੇਂ ਆ?
ਪੇਂਟਰ ਵਧੀਆ ਹੈਗਾ ਤੇ ਵਧੀਆ ਕਰਿਆਗਾ।
ਜਮਾ ਬਣ ਗਿਆ ਕੋਕਾ?
ਵਧੀਆ ਵਧੀਆ। ਥੋੜਾ ਮੈਂ ਕਿਹਾ ਤੂੰ ਰੰਗ ਨਾ ਮਾਰਦਾ, ਥੋੜੇ ਖੁਰਦਰੇ ਜਿਹੇ ਹੋ ਗਏ।
ਹਾਂ,
ਕਹਿੰਦਾ ਨਹੀਂ, ਰੰਗ ਜ਼ਿਆਦੇ ਮੋਟਾ ਮਾਰਿਆ ਵੀ ਜਰ ਨਾ ਪਵੇ।
ਨਹੀਂ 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 ਨਹੀਂ, ਪਤਾ ਕੀ ਚੱਕਰ ਆ?
ਹਾਂ,
ਉਹ ਤੋਂ ਆਪਾਂ ਹੁਣ ਜਿਹੜੇ ਤੇਲ ਅੱਡ ਕਰਦੇ ਟਰੈਕਟਰ ਘੱਟੋ ਘੱਟ 300 ਤੋਂ ਉੱਪਰ ਕਰਾ ਦੇ।
ਹਾਂ, ਹੂੰ।
ਜਦੋਂ ਆਪਾਂ ਕਹਿ ਦਈਏ ਜੇ ਰੰਗ 'ਚ ਕਮੀ ਪੈ ਗਈ, ਮੈਨੂੰ ਲਾਂਭਾ ਆਊਗਾ।
ਨਹੀਂ ਨਹੀਂ ਨਹੀਂ, ਟਰੈਕਟਰ ਵਿਆਹ ਸੀ ਜੋ ਜਿਹਦੇ?
ਵਿਆਹ ਸੀਗਾ ਬਾਈ ਕੀ ਘਰੇ।
ਅੱਛਾ, ਬਾਈ ਕੇ ਘਰੇ ਸੀ। ਅਸੀਂ ਵੀ ਆਵੇਂ ਤੜਕੇ ਤੇ ਆ ਰੈਂਬਰ ਵਧੀਆ ਕਰਿਆ ਨਾ ਆਹ ਚੀਜ਼ਾਂ।
ਤੇ ਆਪਾਂ ਤੇਲ ਅੱਡ ਕਦੋਂ ਕਰੀਏ ਇਹਦਾ?
ਤੇਲ ਅੱਡ ਕਰਦੇ ਆ ਆਪਾਂ। ਮੈਂ ਤਾਂ ਸੋਚਦਾ ਵੀ ਜੌਂਡੀਅਰ 50 39 ਲਿਆਉਣ ਦੀ ਸੋਚਦਾ ਵੀ ਉਹੀ ਚਲਾ ਲਿਆ ਕਰਾਂਗੇ, ਇਹਦਾ ਰਹਿ ਨਹੀਂ ਦਿੰਦੇ ਆ।
ਨਹੀਂ, ਇਹਦਾ ਤਾਂ ਕਰਾਂਗੇ ਕਰਾਂਗੇ।
ਓਏ ਫਿਰ ਆਪਾਂ ਟਰਾਲੀ ਟਰੂਲੀ ਤੇ ਲਾਉਣੀ ਨਹੀਂ ਨਾ ਵੀ ਫਿਰ ਉਹੀ ਚਲਾਵਾਂਗੇ ਇਕੱਲਾ।
ਲਾਉਣਾ ਫਿਰ ਉਹ ਤੇ ਕਰਦੇ ਆ ਤੇਲ।
ਇਹਦਾ ਨਾ ਇਹਦੇ ਨਾਲ ਕੱਦੂ ਕਰਨਾ, ਇਹਦੇ ਨਾਲ ਇਕੱਲਾ ਕਰਾਹ ਖਾਤਰ ਭਾਈ ਖਾਤਰ ਰੱਖਣਾ ਉਹਨੇ। ਤੇ ਆਹ ਮਿੱਤਰੋ ਓਕੇ ਕਰਕੇ ਧਰਤਾ ਆਪਾਂ ਕੰਮ ਸਾਰਾ ਅੱਜ। ਕੱਲ ਨੂੰ ਆਪਾਂ ਇਹ ਕੰਪਲੀਟ ਕਰ ਦਾਂਗੇ ਸਾਰਾ।